ਇਹ ਝੌਂਪੜੀ ਬਣੀ ਹੋਈ ਹੈ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਪੂਰੀ ਤਰ੍ਹਾਂ ਟੁੱਟਿਆ ਹੋਇਆ ਇਹ ਨੌਜਵਾਨ, ਜਿਹੜਾ ਅੱਜ ਹੱਥ ਦੇ ਵਿੱਚ ਮਾਂ ਪਿਓ ਦੀ ਫੋਟੋ ਫੜੀ ਬੈਠਾ ਹੈ ਅਤੇ ਉਹਨਾਂ ਹਾਲਾਤਾਂ ਨੂੰ ਰੋਂਦਾ ਹੈ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਰਹਿਣ ਲਈ ਮਜਬੂਰ ਹੈ।
ਕਿਉਂਕਿ ਮਾਂ ਪਿਓ ਤੋਂ ਬਿਨਾਂ ਰਹਿਣਾ ਬੜਾ ਔਖਾ ਹੈ, ਬਹੁਤ ਹੀ ਔਖਾ ਹੈ। ਅੱਜ ਮੈਂ ਉਸ ਰੋਟੀਆਂ ਨੂੰ ਵੀ ਤਰਸਦਾ ਵੀ ਜਿਹੜੀ ਮੇਰੀ ਮਾਂ ਬਣਾ ਕੇ ਮੈਨੂੰ ਦਿੰਦੀ ਸੀ।
ਜਦੋਂ ਮੀਂਹ ਪੈਂਦਾ ਹੈ ਤਾਂ ਪਾਣੀ ਭਰ ਜਾਂਦਾ ਹੈ, ਤਾਂ ਰਾਤ ਨੂੰ ਵੀ ਡਰ ਆਉਂਦਾ ਹੈ, ਕਿਉਂਕਿ ਨਾ ਦਰਵਾਜ਼ਾ ਹੈ ਤੇ ਨਾ ਕੋਈ ਸੇਫਟੀ ਹੈ ਕਿ ਜਿੰਨਾ ਹਾਲਾਤਾਂ ਦੇ ਵਿੱਚ ਇਹਨੂੰ ਰਹਿਣਾ ਪੈਂਦਾ। ਆਪ ਹੀ ਰੋਟੀ ਬਣਾਉਣੀ ਪੈਂਦੀ ਹੈ ਤਾਂ ਆਪ ਹੀ ਚੁੱਲ੍ਹਾ ਤਾਉਣਾ ਪੈਂਦਾ ਹੈ। ਇਹ ਦਰਵਾਜ਼ਾ ਤਾਂ ਹੀ ਨਹੀਂ ਹੈ ਤੁਹਾਡੀ ਇਸ ਝੌਂਪੜੀ ਨੂੰ ਲਾਇਆ ਹੋਇਆ, ਤਾਂ ਕੀ ਫਿਰ ਜਦੋਂ ਚੱਲ ਜਾਂਦੇ ਹੋ ਤਾਂ ਧਿਆਨ ਕਿਉਂ ਰੱਖਦਾ ਤੁਹਾਡਾ? ਜਿਹੜਾ ਥੋੜਾ ਬਹੁਤ ਸਮਾਨ ਪਿਆ ਇੱਥੇ, ਉਹਦਾ ਧਿਆਨ ਰੱਖਦਾ?
ਧਿਆਨ ਫਿਰ ਰੱਬ ਦੇ ਆਸਰੇ ਫਿਰ ਛੱਡ ਕੇ ਜਾਣਾ ਪੈਂਦਾ ਵੀ ਮਾਲਕਾ ਤੂੰ ਹੀ ਆ, ਤੂੰ ਹੀ ਆ।
ਹੋ ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਤੇਰੀ ਯਾਦ ਚ ਰਵਾਂ ਮੈਂ ਗਿਣਦਾ, ਤੇਰੀ ਯਾਦ ਚ ਰਵਾਂ ਮੈਂ ਗਿਣਦਾ, ਇੱਕ ਇੱਕ ਤਾਰਾ, ਹੁਣ ਨਹੀਂ ਗੁਜ਼ਾਰਾ।
ਕੰਮ ਤੋਂ ਉਦੋਂ ਆਉਣਾ, ਰੋਟੀ ਪੱਕੀ ਮਿਲਣੀ ਹੈ, ਕੱਪੜਾ ਧੁੱਪਿਆ ਮਿਲਣਾ। ਹੁਣ ਤੇ ਕੱਪੜੇ ਹੀ ਆਪੇ ਧੋਨਾ, ਰੋਟੀ ਵੀ ਆਪੇ ਕਰੀਦੀ ਹੈ।
ऐसा देखा नहीं खूबसूरत कोई, जिस्म जैसे अजंता की मूरत कोई, जिस्म जैसे निगाहों में जादू कोई, जिस्म नगमा कोई, जिस्म खुशबू कोई, जिस्म जैसे महकती हुई चांदनी, जिस्म जैसे मचलती हुई रागनी, जिस्म जैसे के खिलता हुआ एक कमल, जिस्म जैसे के सूरज की पहली किरण, जिस्म तरशा हुआ दिलकश दिलनशी, सलदनी सलदनी, मरमरी मरमरी, हुस्ने जानां के तारीफ मुमकिन नहीं।
ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੇ ਹੁਨਰ ਤੋਂ ਬਿਨਾਂ ਹੁੰਦੇ ਨੇ, ਉਹ ਮਹਿਲਾਂ ਦੇ ਵਿੱਚ ਰਹਿੰਦੇ ਨੇ। ਅੱਜ ਤਸਵੀਰਾਂ ਤੁਹਾਡੇ ਨਾਲ ਉਸ ਨੌਜਵਾਨ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ, ਝੌਂਪੜੀ ਦੇ ਵਿੱਚ ਰਹਿਣ ਨੂੰ ਮਜਬੂਰ ਹੈ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਿਹਾ ਇਹ ਨੌਜਵਾਨ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਉਸ ਨੌਜਵਾਨ ਦੇ ਰਹਿਣ ਬਸੇਰੇ ਦੀਆਂ ਸਾਂਝੀਆਂ ਕਰ ਦਿੰਦਾ, ਜਿਸ ਹਾਲਾਤ ਦੇ ਵਿੱਚ ਇਹ ਨੌਜਵਾਨ ਰਹਿ ਰਿਹਾ ਹੈ। ਇਹ ਝੌਂਪੜੀ ਬਣੀ ਹੋਈ ਹੈ ਅਤੇ ਇਸ ਦੇ ਅੰਦਰ ਹੀ ਜਿਹੜਾ ਉਹ ਨੌਜਵਾਨ ਰਹਿੰਦਾ ਹੈ, ਜਿਸ ਦੇ ਵਿੱਚ ਹੁਨਰ ਤਾਂ ਹੈ ਪਰ ਉਸ ਦੇ ਹੁਨਰ ਦਾ ਮੁੱਲ ਨਹੀਂ ਪਿਆ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਪੂਰੀ ਤਰ੍ਹਾਂ ਟੁੱਟਿਆ ਹੋਇਆ ਇਹ ਨੌਜਵਾਨ, ਜਿਹੜਾ ਅੱਜ ਹੱਥ ਦੇ ਵਿੱਚ ਮਾਂ ਪਿਓ ਦੀ ਫੋਟੋ ਫੜੀ ਬੈਠਾ ਹੈ ਅਤੇ ਉਹਨਾਂ ਹਾਲਾਤਾਂ ਨੂੰ ਰੋਂਦਾ ਹੈ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਰਹਿਣ ਲਈ ਮਜਬੂਰ ਹੈ। ਹਾਲਾਤ ਇੰਨੇ ਵਧੀਆ ਨਹੀਂ ਹੈ, ਤਸਵੀਰਾਂ ਦੇ ਵਿੱਚ ਹੀ ਤੁਸੀਂ ਦੇਖ ਰਹੇ ਹੋ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਸੋਚ ਤੋਂ ਪਰੇ ਹੈ। ਹੁਣ ਜਿਹੜੇ ਹਾਲਾਤਾਂ ਦੇ ਵਿੱਚ ਇਹ ਵੀਰ ਰਹਿ ਰਿਹਾ ਹੈ, ਇਹ ਤੁਸੀਂ ਦੇਖ ਰਹੇ ਹੋ ਜੀ ਝੌਂਪੜੀ ਬਣੀ ਹੋਈ ਹੈ, ਤਾਂ ਇਹ ਇੱਥੇ ਇਹ ਰਹਿਣ ਲਈ ਮਜਬੂਰ ਹੈ। ਜਦੋਂ ਮੀਂਹ ਪੈਂਦਾ ਹੈ ਤਾਂ ਪਾਣੀ ਭਰ ਜਾਂਦਾ ਹੈ, ਤਾਂ ਰਾਤ ਨੂੰ ਵੀ ਡਰ ਆਉਂਦਾ ਹੈ ਕਿਉਂਕਿ ਨਾ ਦਰਵਾਜ਼ਾ ਹੈ ਤੇ ਨਾ ਕੋਈ ਸੇਫਟੀ ਹੈ ਕਿ ਜਿੰਨਾ ਹਾਲਾਤਾਂ ਦੇ ਵਿੱਚ ਇਹਨੂੰ ਰਹਿਣਾ ਪੈਂਦਾ। ਆਪ ਹੀ ਰੋਟੀ ਬਣਾਉਣੀ ਪੈਂਦੀ ਹੈ ਤਾਂ ਆਪ ਹੀ ਚੁੱਲ੍ਹਾ ਤਾਉਣਾ ਪੈਂਦਾ ਹੈ ਤੇ ਇਹੀ ਇੱਥੇ ਰਹਿੰਦਾ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ ਇਹਨੂੰ ਜੀਵਨ ਜਿਹੜਾ ਜੀਣਾ ਪੈ ਰਿਹਾ ਹੈ। ਤਾਂ ਲਵ ਜੰਡਿਆਲਾ ਜਿਹੜਾ ਹੈ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਜੰਡਿਆਲੇ ਦਾ ਰਹਿਣ ਵਾਲਾ ਹੈ। ਇਹਨਾਂ ਦੇ ਪਿਤਾ ਜੀ ਦੀ ਵੀ ਮੌਤ ਹੋਈ ਹੈ ਤੇ ਮਾਤਾ ਜੀ ਦੀ ਵੀ ਮੌਤ ਹੋਈ ਹੈ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਨੌਜਵਾਨ ਨੇ, ਅੱਜ ਵੀ ਹਾਲਾਤਾਂ ਨਾਲ ਲੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਵ ਨਾਲ ਗੱਲਬਾਤ ਵੀ ਕਰਦੇ ਆ, ਇਹਨਾਂ ਦੀ ਦਰਦ ਭਰੀ ਦਾਸਤਾਨ ਵੀ ਤੁਹਾਨੂੰ ਸੁਣਾਉਣੇ ਆ, ਕਿਵੇਂ ਮੌਤ ਹੋਈ ਇਹਨਾਂ ਦੇ ਪਿਤਾ ਜੀ ਦੀ ਤੇ ਮਾਤਾ ਜੀ ਦੀ, ਤੇ ਉਸ ਤੋਂ ਬਾਅਦ ਕਿੰਨਾ ਹਾਲਾਤਾਂ ਦੇ ਵਿੱਚ ਇਹ ਨੌਜਵਾਨ ਰਹਿ ਰਿਹਾ ਹੈ, ਇਹ ਤਸਵੀਰਾਂ ਵਿੱਚ ਤੁਸੀਂ ਸਾਫ਼ ਨਜ਼ਰ ਦੇਖ ਰਹੇ ਹੋ। ਲਵ, ਹੋਇਆ ਕੀ ਸੀ ਮਾਤਾ ਪਿਤਾ ਨੂੰ? ਮੈਂ ਦੇਖ ਰਿਹਾ ਤੁਸੀਂ ਹੱਥ ਦੇ ਵਿੱਚ ਮਾਤਾ ਪਿਤਾ ਦੀ ਫੋਟੋ ਫੜੀ ਹੈ, ਤਾਂ ਹਾਲਾਤਾਂ ਨੂੰ ਵੀ ਰੋ ਰਹੇ ਹੋ ਤੇ ਆਪਣੇ ਸਮੇਂ ਨੂੰ ਵੀ ਰੋ ਰਹੇ ਹੋ। ਹੋਇਆ ਕੀ ਹੈ ਤੁਹਾਡੇ ਮਾਤਾ ਪਿਤਾ ਨੂੰ?
ਮੰਮੀ ਜੀ ਦੇ ਉੱਪਰ ਤੇ ਮਕਾਨ ਡਿੱਗਾ ਸੀ ਤੇ ਪਾਪਾ ਜੀ ਨੂੰ ਕੋਈ ਪ੍ਰੋਬਲਮ ਸੀ ਅੰਦਰ ਦੀ, ਕੋਈ ਕਾਲਾ ਪੀਲੀਆ, ਸ਼ੂਗਰ, ਟੀਬੀ ਵਗੈਰਾ ਸੀ, ਉਹਨਾਂ ਨੂੰ ਪ੍ਰੋਬਲਮ ਸੀ, ਇਸ ਕਰਕੇ।
ਕਿੰਨੀ ਦੇਰ ਪਹਿਲਾਂ ਪਿਤਾ ਜੀ ਦੀ ਮੌਤ ਹੋਈ ਹੈ ਤੇ ਮਾਤਾ ਜੀ ਦੀ ਮੌਤ ਹੋਈ?
ਤਕਰੀਬਨ ਜਦ ਮੰਮੀ ਜੀ ਦੀ ਮੌਤ ਹੋਈ ਹੈ, ਜਦ ਮੰਮੀ ਹੁਣੀ ਮੈਨੂੰ ਛੱਡ ਕੇ ਚਲੇ ਗਏ ਆ, ਉਦੋਂ ਮੈਂ 12 ਕੁ ਸਾਲ ਦਾ ਸੀ। ਜਦੋਂ ਡੈਡੀ ਜੀ ਦੀ ਮੌਤ ਹੋਈ ਹੈ, ਫਿਰ ਉਦੋਂ ਮੈਂ ਥੋੜ੍ਹਾ ਜਿਹਾ ਹੈਗਾ ਸੀ ਆਪਣਾ 20-21 ਸਾਲ ਦਾ।
ਤਾਂ ਕਿਵੇਂ ਸੰਭਾਲਿਆ ਆਪਣੇ ਆਪ ਨੂੰ? ਕਿਉਂਕਿ ਮਾਤਾ ਪਿਤਾ ਜੀਵਨ ਦਾ ਉਹ ਸਹਾਰਾ ਹੁੰਦੇ ਨੇ ਜਿਨ੍ਹਾਂ ਦੇ ਅਸੀਂ ਆਸਰੇ ਨਾਲ ਆਪਣਾ ਜੀਵਨ ਬਿਤਾਉਂਦੇ ਹਾਂ। ਤਾਂ ਜਦੋਂ ਪਿਤਾ ਜੀ ਵੀ ਚਲੇ ਗਏ ਜਹਾਨ ਤੋਂ, ਮਾਤਾ ਜੀ ਵੀ ਚਲੇ ਗਏ ਨੇ, ਤਾਂ ਆਪਣੇ ਆਪ ਨੂੰ ਕਿਵੇਂ ਸੰਭਾਲਿਆ ਤੁਸੀਂ?
ਕਿਉਂਕਿ ਮਾਂ ਪਿਓ ਤੋਂ ਬਿਨਾਂ ਰਹਿਣਾ ਬੜਾ ਔਖਾ ਹੈ, ਬਹੁਤ ਹੀ ਔਖਾ ਹੈ। ਅੱਜ ਮੈਂ ਉਸ ਰੋਟੀਆਂ ਨੂੰ ਵੀ ਤਰਸਦਾ ਵੀ ਜਿਹੜੀ ਮੇਰੀ ਮਾਂ ਬਣਾ ਕੇ ਮੈਨੂੰ ਦਿੰਦੀ ਸੀ।
ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜਾਏ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ, ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ? ਜੇ ਮਸੀਆਂ ਦੇਣ ਸੁਨੇਹੇ, ਤਾਂ ਤਾਂਘਾਂ ਮਾਰ ਨੂੰ ਕੌਣ ਪੁੱਛੇ? ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ? ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਉਹ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਹਾਂ, ਚਾਚੀਆਂ ਤਾਈਆਂ, ਭੈਣ ਭਰਾ, ਰਿਸ਼ਤੇਦਾਰਾਂ ਨੇ ਬਾਤ ਨਹੀਂ ਪੁੱਛੀ ਮਾਤਾ ਪਿਤਾ ਦੀ ਮੌਤ ਤੋਂ ਬਾਅਦ? ਕਿਉਂਕਿ ਸਭ ਤੋਂ ਨੇੜੇ ਤਾਂ ਉਹੀ ਹੁੰਦੇ ਨੇ, ਰਿਸ਼ਤੇਦਾਰ ਭੈਣ ਭਰਾ ਹੀ ਹੁੰਦੇ ਨੇ। ਜਦੋਂ ਆਪਣੇ ਦੂਰ ਹੋ ਜਾਂਦੇ ਨੇ ਤਾਂ ਆਪਣੇ ਹੀ ਰਿਸ਼ਤੇਦਾਰ ਜਿਹੜੇ ਨੇ ਉਹੀ ਸਹਾਰਾ ਬਣਦੇ ਨੇ। ਤੁਹਾਡੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸੇ ਨੇ ਬਾਤ ਨਹੀਂ ਲਈ ਤੁਹਾਡੀ?
ਭੈਣਾਂ ਵੀ ਚਲੋ ਆਉਂਦੀਆਂ ਸੀ, ਐਵੇਂ ਰੱਖੜੀ 'ਤੇ ਜ਼ਰੂਰ ਆਉਂਦੀਆਂ ਸੀ। ਅਤੇ ਬਾਕੀ ਤੁਹਾਨੂੰ ਪਤਾ ਜੇ ਮਾਂ ਪਿਓ ਜਦੋਂ ਦੂਰ ਚਲ ਜਾਂਦਾ ਨਾ, ਉਦੋਂ ਫਿਰ ਤੁਹਾਨੂੰ ਪਤਾ ਹੌਲੀ ਹੌਲੀ ਸਾਰੇ ਜਿਹੜੇ ਰਿਸ਼ਤੇਦਾਰ ਦੂਰ ਕਹਿੰਦੇ ਵੀ ਨਹੀਂ, ਬਾਅਦ 'ਚ ਉਸ ਤੋਂ ਬਾਅਦ ਕੌਣ ਕਿਸੇ ਦਾ ਹਾਲ ਪੁੱਛਦਾ, ਕੋਈ ਨਹੀਂ ਪੁੱਛਦਾ। ਅੱਜ ਤਾਂ ਮੈਂ ਆਪਣੀ ਮਾਂ ਦੀਆਂ ਰੋਟੀਆਂ ਹੱਥਾਂ ਨੂੰ ਉਹਨਾਂ ਨੂੰ ਤਰਸਦਾ ਵੀ ਹਾਂ ਮੈਨੂੰ ਰੋਟੀ ਮਿਲ ਜਾਏ।
ਪਰਿਵਾਰ ਦੇ ਵਿੱਚ ਹੋਰ ਕਿੰਨੇ ਕੁ ਮੈਂਬਰ ਨੇ ਤੁਹਾਡੇ?
ਮੇਰਾ ਭਰਾ ਭਰਜਾਈ ਆ, ਉਹ ਬਾਕੀ ਅਲੱਗ ਰਹਿੰਦੇ, ਮੈਂ ਅਲੱਗ ਰਹਿੰਦਾ।
ਤੇ ਪਰ ਇਹ ਝੌਂਪੜੀ ਦੇ ਵਿੱਚ ਰਹਿਣ ਦੀ ਕੀ ਜ਼ਰੂਰਤ ਪਈ ਹੈ? ਇਹਨਾਂ ਹਾਲਾਤਾਂ ਦੇ ਵਿੱਚ ਹੀ ਰਹਿ ਰਹੇ ਹੋ ਸ਼ੁਰੂ ਤੋਂ ਜਾਂ ਕਿਵੇਂ, ਕਿਉਂ ਜ਼ਰੂਰਤ ਪੈ ਰਹੀ ਹੈ ਤੁਹਾਨੂੰ ਝੌਂਪੜੀ ਦੇ ਵਿੱਚ ਰਹਿਣ ਦੀ?
ਨਹੀਂ, ਜਦੋਂ ਮੰਮੀ ਪਾਪਾ ਜੀ ਹੈਗੇ ਸੀ ਉਦੋਂ ਤਾਂ ਥੋੜ੍ਹੇ ਹਾਲਾਤ ਚੰਗੇ ਸੀ, ਉਸ ਤੋਂ ਬਾਅਦ ਜਿਹੜੇ ਹਾਲਾਤ ਜਿਹੜੇ ਮੇਰੇ 'ਤੇ ਇਹੋ ਜਿਹਾ ਆਏ।
ਫਿਰ ਜਦੋਂ ਮਾਤਾ ਪਿਤਾ ਜੀ ਜਿੰਦਾ ਸੀ ਉਦੋਂ ਠੀਕ ਹਾਲਾਤਾਂ ਦੇ ਵਿੱਚ ਰਹਿੰਦੇ ਸੀ ਤੁਸੀਂ?
ਹਾਂਜੀ, ਉਹ ਕੰਮ ਤੋਂ ਉਦੋਂ ਆਉਣਾ, ਰੋਟੀ ਪੱਕੀ ਮਿਲਣੀ, ਕੱਪੜਾ ਧੁੱਪਿਆ ਮਿਲਣਾ। ਹੁਣ ਤਾਂ ਕੱਪੜੇ ਹੀ ਆਪੇ ਧੋਂਦਾ, ਰੋਟੀ ਵੀ ਆਪੇ ਕਰੀਦੀ ਹੈ।
ਤੇ ਮੈਨੂੰ ਇਹ ਦੱਸੋ, ਜਦੋਂ ਹੁਣ ਰਿਸ਼ਤੇਦਾਰ ਭੈਣ ਭਰਾ ਬਾਤ ਨਹੀਂ ਪੁੱਛਦੇ ਆ, ਆਟਾ ਨਹੀਂ ਹੁੰਦਾ, ਰੋਟੀ ਨਹੀਂ ਬਣੀ ਹੁੰਦੀ, ਤਾਂ ਯਾਦ ਆਉਂਦੀ ਉਸ ਵੇਲੇ ਮਾਂ ਪਿਓ ਦੀ? ਕਿਉਂਕਿ ਮਾਂ ਦੇ ਹੱਥਾਂ ਦੀਆਂ ਰੋਟੀਆਂ ਜਿਹੜੀਆਂ ਨੇ ਉਹਦਾ ਆਉਂਦਿਆਂ ਨੂੰ ਮਿਲ ਜਾਣ ਤਾਂ ਬੰਦਾ ਵੈਸੇ ਹੀ ਜਿਹੜਾ ਨੇ ਦਲੇਰ ਹੋ ਜਾਂਦਾ ਕਿ ਮੈਨੂੰ ਮਾਤਾ ਨੇ ਮੇਰੀ ਨੇ ਰੋਟੀ ਬਣਾਤੀ ਏ। ਤਾਂ ਤੁਸੀਂ ਆਉਂਦੇ ਹੋ ਤਾਂ ਕੀ ਬੀਤਦੀ ਹੈ? ਇੱਥੇ ਤਾਂ ਕੋਈ ਨਜ਼ਰ ਨਹੀਂ ਆਉਂਦਾ ਹੋਏਗਾ ਤੁਹਾਨੂੰ ਜਦੋਂ ਆਉਂਦੇ ਆਪਣੀ ਝੌਂਪੜੀ ਦੇ ਵਿੱਚ।
ਨਜ਼ਰ ਕਿਉਂਕਿ ਜਦੋਂ ਨਜ਼ਰ ਆਉਣ ਵਾਲੇ ਹੈਗੇ ਨਹੀਂ, ਮੈਂ ਫਿਰ ਉੱਥੇ ਨਜ਼ਰ ਕੀ ਆਏਗਾ। ਜਦੋਂ ਰੋਟੀ ਨੂੰ ਜਦੋਂ ਦਿਲ ਕਰਦਾ ਉਦੋਂ ਕਹੀਦਾ ਵੀ ਕਾਸ਼ ਮੇਰੀ ਮਾਂ ਹੁੰਦੀ ਤੇ ਮੈਨੂੰ ਰੋਟੀ ਬਣਾ ਕੇ ਖਵਾਉਂਦੀ। ਵੀ ਇੱਕ ਬੱਚਾ ਮਾਂ ਦੀ ਹੱਥਾਂ ਦੀ ਰੋਟੀ ਨੂੰ ਤਰਸਦਾ ਵਾ।
ਹਾਂ, ਹੋ ਮੇਰੀ ਮਾਂ ਤੋਂ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਹੋ ਕਿਸ ਹਾਲ ਪਰਦੇਸਾਂ ਵਿੱਚ ਵਸਦਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ।
ਹੋ ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਜਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਜਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਲਵ, ਮੈਂ ਦੇਖ ਰਿਹਾ ਜਿੱਥੇ ਤੁਸੀਂ ਰਹਿ ਰਹੇ ਹੋ, ਜਦੋਂ ਮੀਂਹ ਮਾਹ ਆ ਜਾਂਦਾ, ਬਾਰਿਸ਼ ਆ ਜਾਂਦੀ ਹੈ, ਤੇ ਕੀ ਹਾਲਾਤ ਬਣ ਜਾਂਦੇ ਨੇ ਉਹਦੇ?
ਜਦੋਂ ਬਾਰਿਸ਼ ਆਉਂਦੀ ਉਦੋਂ ਬਹੁਤ ਹੀ ਜ਼ਿਆਦਾ ਔਖਾ ਹੁੰਦਾ, ਸਾਰੇ ਬੰਨੇ ਪਾਣੀ ਪਾਣੀ ਖੜ੍ਹਾ ਹੋ ਜਾਂਦਾ, ਮੰਜਾ ਇੱਥੋਂ ਤੱਕ ਜਿਹੜਾ ਕਿ ਮੇਰਾ ਪਾਣੀ ਵਿੱਚ ਹੋ ਜਾਂਦਾ। ਇਹ ਬਹੁਤ ਹੀ ਜ਼ਿਆਦਾ ਔਖਾ, ਮੈਂ ਬਿਆਨ ਨਹੀਂ ਕਰ ਸਕਦਾ ਵੀ ਇੰਨਾ ਉਦੋਂ ਵੀ ਰੋਣਾ ਆਉਂਦਾ ਵੀ ਆਕਾਸ਼ ਵਾਕਿਆ ਵੀ ਉਸ ਟਾਈਮ ਮੇਰੀ ਮੰਮੀ ਪਾਪਾ ਵੀ ਕੋਲ ਹੁੰਦੇ ਤੇ ਇਸ ਟਾਈਮ 'ਤੇ ਮੇਰੇ ਕੋਲ ਇਹ ਹਾਲਾਤ ਨਾ ਬਣਦੇ।
ਤੇ ਰੋਟੀ ਆਪ ਬਣਾਉਂਦੇ ਹੋ ਫਿਰ, ਚੁੱਲ੍ਹਾ ਆਪ ਤਾਉਂਦੇ ਹੋ ਸਾਰਾ?
ਹਾਂਜੀ, ਰੋਟੀ ਫਿਰ ਆਪ ਹੀ ਬਣਾਈ ਦੀ ਕਿਸੇ ਟਾਈਮ 'ਤੇ, ਫਿਰ ਜਾਂ ਤਾਂ ਬਾਹਰੋਂ ਖਾ ਲਈ ਜਾਂ ਫਿਰ ਕਿਸੇ ਟਾਈਮ ਪਾਣੀ ਪੀ ਕੇ ਰਾਤ ਗੁਜ਼ਾਰ ਲਈ।
ਹੁਣ ਕਿਵੇਂ ਚਲਾ ਰਹੇ ਹੋ ਆਪਣੇ ਆਪ ਨੂੰ? ਕੋਈ ਜਾਂਦੇ ਜੌਬ ਜੂਬ ਤੇ ਜਾਂਦੇ ਹੋ ਤੁਸੀਂ, ਕੰਮ ਧੰਦੇ ਜਾਂਦੇ ਹੋ?
ਹਾਂਜੀ, ਕੰਮ 'ਤੇ ਜਾਂਦਾ, ਜਿਸ ਤਰ੍ਹਾਂ ਕਈਆਂ ਦੀਆਂ ਹੁੰਦੀਆਂ ਵੀ ਗੱਡੀਆਂ ਵਗੈਰਾ ਵਾਸ਼ ਕਰਨੀਆਂ ਹੁੰਦੀਆਂ ਜਾਂ ਫਿਰ ਮਾੜਾ ਮੋਟਾ ਜਿਹੜਾ ਕੰਮ ਕੋਈ ਮਿਲਦਾ ਦਿਹਾੜੀ ਦਾ, ਫਿਰ ਉਹ ਕਰਕੇ ਆਪਣਾ ਮਸਾਂ ਪੇਟ ਪਾਲ।
ਮੈਂ ਤਾਂ ਦੇਖ ਰਿਹਾ ਦਰਵਾਜ਼ਾ ਤਾਂ ਹੀ ਨਹੀਂ ਹੈ ਤੁਹਾਡੀ ਇਸ ਝੌਂਪੜੀ ਨੂੰ ਲਾਇਆ ਹੋਇਆ। ਤਾਂ ਕੀ ਫਿਰ ਜਦੋਂ ਚੱਲ ਜਾਂਦੇ ਹੋ ਤਾਂ ਧਿਆਨ ਕਿਉਂ ਰੱਖਦਾ ਤੁਹਾਡਾ ਜਿਹੜਾ ਥੋੜਾ ਬਹੁਤ ਸਮਾਨ ਪਿਆ ਇੱਥੇ, ਉਹਦਾ ਧਿਆਨ ਰੱਖਦਾ?
ਧਿਆਨ ਫਿਰ ਰੱਬ ਦੇ ਆਸਰੇ ਫਿਰ ਛੱਡ ਕੇ ਜਾਣਾ ਪੈਂਦਾ ਵੀ ਮਾਲਕਾ ਤੂੰ ਹੀ ਆ, ਤੂੰ ਹੀ ਆ।
ਤਾਂ ਮਾਤਾ ਪਿਤਾ ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਉਹਨਾਂ ਤੇ ਕੀ ਬੀਤ ਰਹੀ ਹੈ, ਪਰ ਜਿਨ੍ਹਾਂ ਦੇ ਹੁੰਦੇ ਨੇ ਉਹ ਮੁੱਲ ਨਹੀਂ ਪਾਉਂਦੇ ਜ਼ਿਆਦਾਤਰ, ਅਸੀਂ ਦੇਖਿਆ ਹੈ। ਤਾਂ ਤੁਹਾਨੂੰ ਯਾਦ ਆਉਂਦੀ ਹੈ ਹੁਣ ਮਾਤਾ ਪਿਤਾ ਦੀ, ਕਿੰਨੀ ਕੁ ਯਾਦ ਆਉਂਦੀ ਹੈ?
ਯਾਦ ਤੇ ਬਹੁਤ ਹੀ ਯਾਦ ਆਉਂਦੀ ਮੰਮੀ ਪਾਪਾ ਜੀ ਦੀ, ਹੈ ਨਾ।
ਹੋ ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਤੇਰੀ ਯਾਦ ਚ ਰਵਾਂ ਮੈਂ ਗਿਣਦਾ, ਤੇਰੀ ਯਾਦ ਚ ਰਵਾਂ ਮੈਂ ਗਿਣਦਾ, ਇੱਕ ਇੱਕ ਤਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਲਵ, ਆਵਾਜ਼ ਵਾਸਤੇ ਰਿਆਜ਼ ਦੀ ਬਹੁਤ ਜ਼ਰੂਰਤ ਹੁੰਦੀ ਹੈ। ਰਿਆਜ਼ ਨੂੰ ਸਮਾਂ ਦੇ ਪਾਉਂਦੇ ਹੋ? ਕਿਵੇਂ ਕਰਦੇ ਹੋ ਰਿਆਜ਼ ਤੁਸੀਂ?
ਰਿਆਜ਼ ਤੇ ਮੈਂ ਫਿਰ ਕਲਾਸਾਂ ਲਗਾਉਣ ਜਾਈਦੀਆਂ, ਜਿਹੜੇ ਸਿਖਾਉਂਦੇ ਨੇ ਉਹਨਾਂ ਕੋਲ ਫਿਰ ਕਲਾਸ ਲਗਾਈ ਦੀ ਹੈ ਤੇ ਉਹਨਾਂ ਕੋਲ ਜਿਹੜਾ ਕਿ ਮੈਂ ਹੋਰ ਸਿੱਖਿਆ ਹੈ।
ਹਾਂ,
ਕਹਿੰਦਾ,
ਉਹਦੇ ਬਾਹਾਂ ਦੇ ਵਿੱਚ ਚੂੜਾ ਸੀ, ਹੋ ਰੰਗ ਮਹਿੰਦੀ ਦਾ ਵੀ ਗੂੜ੍ਹਾ ਸੀ। ਹੋ ਮੇਰਾ ਸਿਰ ਤੇ ਹੱਥ ਰਖਾ ਕਹਿ ਕੇ ਗਈ, ਅੱਖਾਂ ਭਰ ਕੇ ਓ ਹੋਏ ਹੋ, ਤੈਨੂੰ ਸਹੁੰ ਲੱਗੇ ਮੇਰੇ ਪਿਆਰ ਦੀ, ਜੇ ਰੋਇਆ ਮੈਨੂੰ ਯਾਦ ਕਰਕੇ। ਵੇ ਤੈਨੂੰ ਸਹੁੰ ਲੱਗੇ ਮੇਰੇ ਪਿਆਰ ਦੀ, ਜੇ ਰੋਇਆ ਮੈਨੂੰ ਯਾਦ ਕਰਕੇ।
ਪਰਿਵਾਰ ਦੇ ਵਿੱਚ ਹੋਰ ਕਿੰਨੇ ਮੈਂਬਰ ਨੇ ਤੁਹਾਡੇ? ਭੈਣ ਭਰਾ ਕੋਈ ਰਹਿੰਦੇ ਨੇ ਨਾਲ ਜਾਂ ਤੁਸੀਂ ਰਹਿੰਦੇ ਹੋ ਇੱਥੇ?
ਇੱਥੇ ਫਿਲਹਾਲ ਤੇ ਮੈਂ ਭਰਾ ਭਰਜਾਈ ਅਲੱਗ ਰਹਿੰਦੇ, ਮੈਂ ਅਲੱਗ ਰਹਿੰਦਾ। ਔਰ ਭੈਣਾਂ ਤੇ ਤਕਰੀਬਨ ਜਿਹੜੀਆਂ ਕਿ ਮੰਮੀ ਪਾਪਾ ਦੇ ਹੁੰਦੇ ਹੁੰਦੇ ਉਹਨਾਂ ਦੇ ਵਿਆਹ ਤੀਆਂ ਸੀ ਆਪਾਂ।
ਉਹ ਮਿਲਣ ਆਉਂਦੇ ਨੇ ਵੈਸੇ? ਭੈਣ ਭਰਾ ਮਿਲਦੇ ਨੇ ਹੁਣ?
ਹਾਂਜੀ, ਉਹ ਵੀ ਵਿਚਾਰੀਆਂ ਕਹਿ ਥੋੜ੍ਹੀਆਂ ਦੂਰ ਵਿਆਹੀਆਂ ਵਾ, ਇਸ ਕਰਕੇ ਥੋੜ੍ਹੀ ਉਹਨਾਂ ਨੂੰ ਆਉਣ ਲੱਗਿਆ ਵੀ ਕਿਸੇ ਮੌਕੇ ਪ੍ਰੋਬਲਮ ਹੁੰਦੀ ਜਾਂ ਫਿਰ ਮੈਨੂੰ ਆਪ ਹੀ ਚੱਲ ਜਾਂਦਾ ਮੈਂ।
ਤਾਂ ਹਾਲ ਚਾਲ ਜਾਣਨ ਲਈ ਫੋਨ ਫਾਨ ਕਰਦੇ ਨੇ ਕਿ ਬਾਈ ਕਿਸ ਹਾਲਾਤ 'ਚ ਰਹਿ ਰਹੇ ਹੋ? ਕਿਉਂਕਿ ਭਰਾ ਤੇ ਭੈਣ ਦਾ ਰਿਸ਼ਤਾ ਵੀ ਬੜਾ ਅਨਮੋਲ ਹੁੰਦਾ ਹੈ, ਤਾਂ ਉਹਨਾਂ ਨੇ ਮਦਦ ਵਾਸਤੇ ਕਦੀ ਕਿਹਾ ਨਹੀਂ ਕਿ ਚਲੋ ਤੁਹਾਨੂੰ ਥੋੜ੍ਹੀ ਬਹੁਤੀ ਮਦਦ ਦਿੱਤੀ ਜਾਵੇ?
ਨਹੀਂ, ਭੈਣਾਂ ਤੇ ਐਵੇਂ ਨਹੀਂ ਕਹਿਣਾ, ਹਾਲ ਚਾਲ ਪੁੱਛਦੀਆਂ, ਫੋਨ ਵੀ ਕਰਦੀਆਂ ਆ। ਉਹ ਵੀ ਪੁੱਛ ਲੈਂਦੇ ਆ ਵੀ ਹਾਂ ਕਿਸ ਤਰ੍ਹਾਂ, ਅੱਜ ਕਿੱਥੇ ਕੰਮ ਕਰ ਰਿਹਾ ਜਾਂ ਰੋਟੀ ਖਾਧੀ ਜਾਂ ਨਹੀਂ ਖਾਧੀ। ਤੁਹਾਨੂੰ ਪਤਾ ਭੈਣ ਭਰਾ ਦਾ ਜਿਹੜਾ ਖੂਨ ਹੈ ਉਹ ਤੇ ਆਪਣਾ ਹੀ ਹੈ ਨਾ।
ਤਾਂ ਕਿਸੇ ਨੂੰ ਮਿਲੇ ਨਹੀਂ ਤੁਸੀਂ ਕਿ ਚਲੋ ਆਵਾਜ਼ ਜੇ ਰੱਬ ਨੇ ਥੋੜ੍ਹੀ ਬਹੁਤੀ ਵਧੀਆ ਦਿੱਤੀ ਹੈ ਤਾਂ ਆਪਣੇ ਹੁਨਰ ਦਾ ਮੁੱਲ ਪਵਾਇਆ ਜਾਵੇ, ਕਿਸੇ ਨੂੰ ਮਿਲੇ ਹੋ ਤੁਸੀਂ ਹੁਣ ਤਾਈਂ?
ਫਿਲਹਾਲ ਤੇ ਮੈਂ ਹਾਲੇ ਤੱਕ ਕਿਸੇ ਨੂੰ ਮਿਲਿਆ, ਕਿਉਂਕਿ ਸਾਰੇ ਮੈਂ ਬੜੇ ਹੀ ਥਾਵਾਂ 'ਤੇ ਜਦੋਂ ਮੈਂ ਮੇਲਿਆਂ 'ਤੇ ਜਾਂਦਾ ਉਦੋਂ ਵੀ ਮੈਂ ਬੜੇ ਤਰਲੇ ਲੈ ਕੇ ਜਿਹੜੇ ਕਿ ਸਟੇਜ 'ਤੇ ਚੜ੍ਹਨਾ ਪੈਂਦਾ, ਜਾਂ ਤੇ ਮਜੀਸ਼ੀਅਨ ਉਦੋਂ ਲੱਥ ਜਾਂਦੇ ਉਹਨਾਂ ਦੇ ਅਤੇ ਜਾਂ ਫਿਰ ਮੌਕਾ ਨਹੀਂ ਮਿਲਦਾ।
ਜਾਂਦੇ ਮੇਲੇ ਮੂਲਿਆਂ ਤੇ?
ਮੇਲਿਆਂ ਮੂਲਿਆਂ 'ਤੇ ਫਿਰ ਮਾੜੇ ਮੋਟੇ ਜਿਹੜਾ ਕੋਈ ਜਾਗਰਣ 'ਤੇ ਸੱਦਦਾ ਵਾ ਅਤੇ ਉਦੋਂ ਫਿਰ ਮਾੜਾ ਮੋਟੇ ਕਿ ਜਿਹੜਾ ਕਿ ਜਾਂਦਾ ਮੈਂ।
ਹਾਂ, ਸਾ ਨੀ ਦਾ ਗ ਨੀ ਨੀ ਦਾ, ਸਾ ਨੀ ਦਾ ਗ ਮ ਦਾ ਮ ਦਾ ਸਾ, ਸਾ ਨੀ ਦਾ ਗ ਨੀ ਨੀ ਦਾ ਨੀ ਦਾ, ਸਾ ਨੀ ਦਾ ਗ ਮ ਮ, ਸਾ ਗ ਮ ਦਾ ਮ ਦਾ ਦਾ ਮ ਦਾ ਨੀ ਦਾ ਨੀ ਦਾ ਨੀ ਦਾ ਨੀ ਦਾ ਨੀ ਦਾ ਪ ਪ ਦਾ ਮ ਮ ਪ ਗ ਸਾ ਰੇ ਗ ਗ ਮ ਪ ਮ ਗ ਰੇ। हुस्ने जाना के तारीफ मुमकिन नहीं, हुस्ने जाना के तारीफ मुमकिन नहीं, आफरी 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 आफरी, तू भी देखे अगर तो कहे हमनशी, आफरी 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 आफरी, हुस्ने जाना के तारीफ मुमकिन नहीं। ऐसा देखा नहीं खूबसूरत कोई, जिस्म जैसे अजंता की मूरत कोई, जिस्म जैसे निगाहों में जादू कोई, जिस्म नगमा कोई, जिस्म खुशबू कोई, जिस्म जैसे महकती हुई चांदनी, जिस्म जैसे मचलती हुई रागनी, जिस्म जैसे कि खिलता हुआ एक कमल, जिस्म जैसे कि सूरज की पहली किरण, जिस्म तराशा हुआ दिलकश दिलनशी, सल्तनी सल्तनी मरमरी मरमरी, हुस्ने जानां के तारीफ मुमकिन नहीं।
ਬਸ। ਇਹ ਲਵ, ਹੁਣ ਸੋਚਿਆ ਕਿਵੇਂ ਹੈ, ਕਿਸ ਤਰ੍ਹਾਂ ਆਪਣੇ ਹਾਲਾਤਾਂ ਨੂੰ ਬਦਲਣਾ ਤੁਸੀਂ? ਕਿਉਂਕਿ ਜਿਹੜੀ ਲਾਈਨ ਤੁਸੀਂ ਚੁਣ ਰਹੇ ਹੋ, ਉਸ ਵਾਸਤੇ ਬੜੇ ਪੈਸਿਆਂ ਦੀ ਲੋੜ ਪੈਣੀ ਹੈ। ਆਂਹਦੇ ਕਿ ਪੈਸਿਆਂ ਵਾਲਿਆਂ ਦਾ ਜੀਵਨ ਹੈ, ਜਿਹੜੇ ਤੁਸੀਂ ਸੋਚਦੇ ਹੋ ਕਿ ਆਪਾਂ ਆਵਾਜ਼ ਦਾ ਮੁੱਲ ਪਏਗਾ। ਹੁਣ ਪੱਲੇ ਆਂਦੇ ਬਹੁਤ ਸਾਰੇ ਪੈਸੇ ਹੋਣ ਤਾਂ ਫਿਰ ਮੁੱਲ ਪੈਂਦਾ ਹੈ। ਕੀ ਸਮਝਦੇ ਹੋ, ਤੁਹਾਡਾ ਮੁੱਲ ਪੈ ਪਾਏਗਾ ਇਸ ਹਾਲਾਤਾਂ ਦੇ ਵਿੱਚ?
ਕਿਉਂਕਿ ਮੇਰਾ ਮੁੱਲ ਤੇ ਮੈਂ ਕਹਿ ਸਕਦਾ ਜਿਹੜੇ ਕੁ ਲੋਕ ਮੈਨੂੰ ਦੇਖ ਰਹੇ ਆ, ਵੀ ਜਿਹੜੇ ਬਾਹਰ ਦੇ ਲੋਕ ਜਾਂ ਕਿਸ ਤਰ੍ਹਾਂ ਆਡੀਅੰਸ ਜਿਹੜੀ ਕਿ ਮੇਰਾ ਮੁੱਲ ਪਾ ਸਕਦੀ, ਨਹੀਂ ਤਾਂ ਉਸ ਤਰ੍ਹਾਂ ਕੋਈ ਮੁੱਲ ਪਾ ਸਕਦਾ।
ਪਰ ਆਡੀਅੰਸ ਤਾਈਂ ਪਹੁੰਚਣ ਵਾਸਤੇ ਸਾਨੂੰ ਹੋਰ ਵਧੀਆ ਤਰ੍ਹਾਂ ਉੱਭਰ ਕੇ ਸਾਹਮਣੇ ਆਉਣਾ ਪੈਣਾ ਹੈ, ਕਿਉਂਕਿ ਇੱਕ ਹਾਲਾਤ ਜਦੋਂ ਵਧੀਆ ਨਹੀਂ ਹੁੰਦੇ ਨਾ, ਉਦੋਂ ਇੰਨੀ ਜਲਦੀ ਮੁੱਲ ਨਹੀਂ ਪੈਂਦਾ ਬਾਈ। ਤਾਂ ਜੇ ਉਹਨਾਂ ਰੱਬੀ ਰੂਹਾਂ ਤਾਈਂ ਪਹੁੰਚਣਾ ਹੈ ਤੇ ਆਪਣੇ ਆਪ ਨੂੰ ਥੋੜ੍ਹਾ ਸੁਧਾਰਨਾ ਪੈਣਾ ਹੈ, ਥੋੜ੍ਹਾ ਬਦਲਣਾ ਪੈਣਾ ਹੈ, ਰਿਆਜ਼ ਤੇ ਜ਼ੋਰ ਦੇਣਾ ਪੈਣਾ ਹੈ ਤੁਹਾਨੂੰ। ਤਾਂ ਕੀ ਜਾਪਦਾ ਤੁਸੀਂ ਹਾਲਾਤ ਵੀ ਸੁਧਾਰਨੇ ਨੇ, ਰਿਆਜ਼ ਵੀ ਜ਼ਰੂਰੀ ਹੈ, ਤਾਂ ਦੋਵਾਂ ਚੀਜ਼ਾਂ ਨੂੰ ਕਿਵੇਂ ਬਣਾ ਪਾਓਗੇ?
ਕਿਉਂਕਿ ਇਹ ਹੁੰਦਾ ਚਲੋ ਵੈਸੇ ਔਖਾ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਿ ਮੈਂ ਬਿਆਨ ਨਹੀਂ ਕਰ ਸਕਦਾ ਵੀ ਬੜਾ ਦੇਖਣਾ ਪੈਂਦਾ ਵੀ ਕਲਾਸ 'ਤੇ ਵੀ ਜਾਣਾ, ਫਿਰ ਆਪਣੇ ਪਹਿਲਾਂ ਕੰਮ ਨਿਪਟਾ ਕੇ ਜਾਂ ਕਿਤੇ ਕੰਮ ਕਰਕੇ ਆਉਣਾ ਜਾਂ ਪਹਿਲਾਂ ਫਿਰ ਇਸ ਤਰ੍ਹਾਂ ਕਰਕੇ ਜਿਹੜਾ ਕਿ ਆਪਣਾ ਨੂੰ ਕੰਮ ਨੂੰ ਜਿਹੜਾ ਮੈਚਿੰਗ ਕਰਦਾ ਮੈਂ ਟਾਈਮ ਨੂੰ।
ਨਹੀਂ, ਮੁਸੀਬਤਾਂ ਬਹੁਤ ਨੇ, ਪਤਾ ਕਿਉਂ? ਜਿਵੇਂ ਤੁਸੀਂ ਦੱਸ ਰਹੇ ਹੋ ਜੇ ਤੁਸੀਂ ਇੱਥੇ ਆਪ ਹੀ ਰਹਿੰਦੇ ਹੋ, ਭੈਣ ਭਰਾ ਨਾਲ ਨਹੀਂ ਰਹਿੰਦੇ, ਮਾਤਾ ਪਿਤਾ ਜੀ ਦੀ ਮੌਤ ਹੋ ਗਈ ਹੈ, ਇੱਥੇ ਰੋਟੀ ਵੀ ਬਣਾਉਣੀ ਹੈ ਤੁਸੀਂ ਆਪ, ਚੁੱਲ੍ਹਾ ਵੀ ਆਪ ਤਾਉਣਾ ਹੈ, ਫਿਰ ਆਪਣਾ ਰਿਆਜ਼ ਵੀ ਜ਼ਰੂਰੀ ਹੈ, ਫਿਰ ਜਿੱਥੇ ਤੁਸੀਂ ਜਾਂਦੇ ਹੋ ਪੈਸੇ ਚਾਰ ਮਿਲਦੇ ਨੇ ਜਿਹਦੇ ਨਾਲ ਆਪਣਾ ਰੋਜੀ ਰੋਟੀ ਚਲਾਉਣੀ ਹੈ, ਉਹ ਵੀ ਜ਼ਰੂਰੀ ਹੈ। ਤਾਂ ਮੁਸੀਬਤਾਂ ਦਾ ਤਾਂ ਪਹਾੜ ਹੈ ਸਾਹਮਣੇ ਤੁਹਾਡੇ।
ਮੁਸੀਬਤਾਂ ਕਿਉਂਕਿ ਹੁਣ ਤੇ ਬੰਦੇ ਨੂੰ ਚਲੋ ਕਿ ਹੁਣ ਮੁਸੀਬਤਾਂ ਨਾਲ ਤਾਂ ਲੜਨਾ ਹੀ ਪੈਂਦਾ, ਕਿਉਂਕਿ ਹੁਣ ਜਾਂ ਮਾਲਕ ਨੇ ਹੁਣ ਮੈਨੂੰ ਜ਼ਿੰਦਗੀ ਦਿੱਤੀ ਆ, ਤਾਂ ਹੁਣ ਮੈਂ ਕਹਾਂ ਵੀ ਹਾਂ ਯਾਰ ਮੈਂ ਹੁਣ ਆਪਣੇ ਆਪ ਨੂੰ ਤੋੜ ਰਿਹਾ, ਮੈਂ ਤਾਂ ਹੁਣ ਇਹੋ ਹੀ ਚਾਹਾਂਗਾ ਨਾ ਵੀ ਮਾਲਕਾ ਅਗਰ ਮੇਰੇ ਨਾਲ ਜੋ ਕਰਨਾ ਚੰਗਾ ਹੀ ਹੋਵੇ ਤੇ ਵਧੀਆ ਹੀ ਹੋਵੇ।
ਕਿਵੇਂ ਸੁਧਾਰ ਲਿਆਓਗੇ?
ਸੁਧਾਰ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਮੈਂ ਹੁਣ ਮੰਨ ਲਓ ਜਿਹੜਾ ਕਿ ਕੰਮਕਾਰ ਕਰਦਾ ਜਾਂ ਜਿਸ ਤਰ੍ਹਾਂ ਵਾ ਉੱਥੋਂ ਫਿਰ ਕੰਮਕਾਰ ਕਰੀਦਾ ਵਾ, ਫਿਰ ਜਿਹੜੀ ਮੇਰੀ ਗਾਇਕੀ ਦੀ ਮਿਹਨਤ ਹੈ, ਜਿਹੜੀ ਮੈਂ ਕਹਿਣਾ ਚਾਹੁੰਦਾ ਵਾਂ ਵੀ ਆਪਣੀ ਜਿਹੜੀ ਮਿਹਨਤ ਮੈਂ ਆਪਣੀ ਹੋਰ ਜਿੱਥੇ ਮੈਂ ਰਾਤ ਟਾਈਮ ਨਾਲ ਸੌ ਜਾਂਦਾ ਸੀ ਜਾਂ ਉੱਠ ਜਾਂਦਾ ਸੀ, ਉੱਥੇ ਫਿਰ ਹੋਰ ਜਲਦੀ ਜਿਹੜਾ ਕਿ ਉੱਠ ਕੇ ਪਹਿਲਾਂ ਮੈਂ ਰਿਆਜ਼ ਕਰਦਾ ਵਾਂ। ਰਿਆਜ਼ ਕਰਕੇ ਫਿਰ ਮੈਂ ਆਪਣੇ ਕੰਮ ਕਾਰ 'ਤੇ ਜਿਹੜਾ ਕਿ ਜਾਂਦਾ। ਤੜਕੇ 3 ਵਜੇ ਹਾਰਮੋਨੀਅਮ ਫੜ ਕੇ ਫਿਰ ਮੈਂ ਜਿਹੜਾ ਕਿ ਆਪਣਾ ਰਿਆਜ਼ ਕਰਦਾ।
ਤਾਂ ਜ਼ਰੂਰ ਬਾਈ ਦਾ ਸੁਪਨੇ ਜ਼ਰੂਰ ਵੱਡੇ ਨੇ, ਪਰ ਇਹਨਾਂ ਨੂੰ ਸੁਪਨਿਆਂ ਨੂੰ ਪਾਉਣ ਵਾਸਤੇ, ਇਹਨਾਂ ਸੁਪਨਿਆਂ ਤਾਈਂ ਪਹੁੰਚਣ ਵਾਸਤੇ, ਮੰਜ਼ਿਲਾਂ ਤਾਈਂ ਪਹੁੰਚਣ ਵਾਸਤੇ ਬੜੀਆਂ ਮੁਸੀਬਤਾਂ ਨੇ, ਕਿਉਂਕਿ ਇਹ ਰਾਹ ਜਿਹੜੇ ਨੇ ਇੰਨੇ ਆਸਾਨ ਨਹੀਂ ਹੈ। ਹਾਲਾਤ ਵੀ ਇੰਨੇ ਵਧੀਆ ਨਹੀਂ ਹੈ ਤੇ ਰਾਹ ਵੀ ਆਸਾਨ ਨਹੀਂ ਹੈ। ਜਿਹੜੇ ਰਾਹਾਂ ਤੇ ਇਹ ਵੀਰ ਚੱਲ ਰਿਹਾ ਹੈ, ਉਹਨਾਂ ਰਾਹਾਂ ਤੇ ਚੱਲਣ ਵਾਸਤੇ ਬੜੇ ਪੈਸਿਆਂ ਦੀ ਲੋੜ ਹੈ। ਚਲੋ ਫਿਰ ਵੀ ਹਿੰਮਤ ਨੂੰ ਸਲਾਮ ਹੈ ਕਿ ਟੁੱਟਿਆ ਨਹੀਂ ਹੈ, ਹਾਰਿਆ ਨਹੀਂ ਹੈ, ਚਾਹੇ ਹਜ਼ਾਰਾਂ ਮੁਸੀਬਤਾਂ ਨੇ, ਪਰ ਫਿਰ ਵੀ ਹਾਲਾਤਾਂ ਨਾਲ ਲੜ ਰਿਹਾ ਹੈ ਤੇ ਆਪਣੇ ਸੁਪਨਿਆਂ ਨੂੰ ਪਾਉਣਾ ਚਾਹੁੰਦਾ ਹੈ। ਤਾਂ ਵੀਰੇ, ਜਦੋਂ ਮਾਤਾ ਜੀ ਜਿੰਦਾ ਸੀ ਜਾਂ ਤੁਹਾਡੇ ਪਿਤਾ ਜੀ ਸੀ, ਉਹਨਾਂ ਨੂੰ ਪਤਾ ਸੀ ਤੁਸੀਂ ਇਸ ਲਾਈਨ ਨਾਲ ਜੁੜਨਾ ਚਾਹੁੰਦੇ ਹੋ, ਤੁਹਾਡੀ ਆਵਾਜ਼ ਵਧੀਆ, ਉਹਨਾਂ ਨੂੰ ਪਤਾ ਸੀ ਇਸ ਚੀਜ਼ ਦਾ?
ਮੰਮੀ ਜੀ ਨੂੰ ਤਾਂ ਪਤਾ ਸੀ, ਡੈਡੀ ਜੀ ਨੂੰ ਪਤਾ ਸੀ। ਤੇ ਪਹਿਲਾਂ ਤਾਂ ਮੰਮੀ ਜੀ ਕਹਿੰਦੇ ਵੀ ਨਹੀਂ, ਇਹਨੂੰ ਹੋਰ ਕੁਛ ਬਣਾਉਣਾ, ਡੈਡੀ ਕਹਿੰਦੇ ਨਹੀਂ, ਗਾਇਕੀ 'ਚ ਵੀ ਇਹਨੂੰ ਬਿਠਾਉਣਾ ਬਾਣਾ ਵਾ। ਤੇ ਫਿਰ ਉਹ ਜਿਉਂ ਦੇ ਮੰਮੀ ਪਾਪਾ ਫਿਰ ਗਏ, ਉਦੋਂ ਫਿਰ ਮੈਂ ਇਕੱਲੇ ਨੇ ਹੀ ਸੰਭਲਣਾ ਜਿਹੜਾ ਕਿ ਸਿੱਖਿਆ।
ਅੱਛਾ, ਮੰਮੀ ਦਾ ਸੁਪਨਾ ਸੀ ਤੁਹਾਡੀ ਦਾ?
ਹਾਂਜੀ, ਮੰਮੀ ਜੀ ਦਾ ਸੁਪਨਾ ਸੀ ਵੀ ਨਹੀਂ ਵੀ ਇਹਨੂੰ ਗਾਇਕੀ ਬਣਾਉਣਾ। ਫਿਰ ਮੈਂ ਹੌਲੀ ਹੌਲੀ ਕਵਾਲਾਂ ਵਿੱਚ ਬੈਠ ਕੇ ਉਹਨਾਂ ਮਗਰ ਕਵਾਲੀ ਮਗਰ ਜੋ ਗਾਉਂਦੇ ਆ ਉਹਨਾਂ ਵਿੱਚ ਬੈਠ ਕੇ ਤਾਲੀ ਵਜਾਉਣੀ, ਉਹਨਾਂ 'ਚ ਵਿੱਚ ਬੈਠ ਕੇ ਹੌਲੀ ਹੌਲੀ ਸਿੱਖਿਆ ਜਿਹੜਾ ਥੋੜ੍ਹਾ ਬਹੁਤਾ।
ਤੁਹਾਨੂੰ ਜਾਪਦਾ ਹੈ ਤੁਹਾਨੂੰ ਅਜੇ ਵੀ ਥੋੜ੍ਹੀ ਬਹੁਤ ਹੋਰ ਬਹੁਤ ਜ਼ਰੂਰਤ ਹੈ, ਜੇ ਸਫ਼ਰ ਬੜਾ ਲੰਬਾ ਹੈ ਤੇ ਬੜੀ ਰਿਆਜ਼ ਦੀ ਵੀ ਲੋੜ ਹੈ ਤੇ ਬੜੇ ਅਜੇ ਉਸਤਾਦਾਂ ਦੀ ਵੀ ਲੋੜ ਹੈ, ਤੇ ਉਸਤਾਦ ਚੁਣ ਧਾਰਿਆ ਉਸਤਾਦ ਵੀ ਜਾਂ ਕਿਵੇਂ ਹੈ?
ਹਾਂਜੀ, ਉਸਤਾਦ ਜੀ ਤੇ ਹੁਣ ਜੇ ਮੈਂ ਆਣ ਕੇ ਧਾਰੇ ਆ ਧੀਰੇਕੋਟ ਤੋਂ ਮੁੰਡਾ ਅਸਲਮ ਖਾਨ, ਉਹਨਾਂ ਕੋਲ ਮੈਂ ਥੋੜ੍ਹਾ ਬਹੁਤ ਸਿੱਖਿਆ। ਤੇ ਬਾਕੀ ਕਿਉਂਕਿ ਹੁਣ ਮੈਂ ਇਕੱਲੇ ਨੇ ਰਹਿ ਕੇ ਬੜਾ ਕੁਝ ਜਿਹੜਾ ਕਿ ਸਿੱਖ ਲਿਆ ਇਸ ਦੁਨੀਆਂਦਾਰੀ 'ਚ, ਵੀ ਅਗਰ ਤੁਸੀਂ ਕੁਛ ਪਾਉਣਾ ਚਾਹੁੰਦੇ ਹੋ ਨਾ, ਉਹਦਾ ਕਦੀ ਵੀ ਛੱਡੋ ਨਾ ਉਹ ਚੀਜ਼ ਨੂੰ। ਉਸ ਚੀਜ਼ ਨੂੰ ਪਾ ਕੇ ਜਿਸ ਤਰ੍ਹਾਂ ਮਰਜ਼ੀ, ਚਾਹੇ ਬੰਦੇ ਨੂੰ ਕੱਚ ਦੇ ਉੱਤੇ ਤੁਰਨਾ ਪਵੇ, ਕੰਡਿਆਂ ਤੁਰਨਾ ਪਵੇ ਤੁਰਨ ਨੂੰ, ਤੇ ਉਹ ਕਿਉਂਕਿ ਉਸ ਟਾਈਮ ਉਹਨੂੰ ਪਤਾ ਹੁੰਦਾ ਵੀ ਹਾਂ ਯਾਰ, ਮੈਂ ਮੰਜ਼ਿਲ ਪਾਉਣੀ ਹੈ ਤੇ ਪਾਉਣੀ ਹੈ। ਤੇ ਮੈਂ ਵੀ ਚਾਹੁੰਦਾ ਵੀ ਇੱਕ ਦਿਨ ਮੈਂ ਵੀ ਮਾਲਕ ਦੀ ਕਿਰਪਾ ਨਾਲ ਇਸ ਤਰ੍ਹਾਂ ਮੈਂ ਮੰਜ਼ਿਲ ਪਾਵਾਂ ਤੇ ਮੈਨੂੰ ਲੋਕ ਵੱਡੇ ਵੱਡੇ ਚੈਨਲ 'ਤੇ ਦੇਖਣ ਸੁਣਨ।
ਇਹ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਲਵ, ਕਿ ਰੱਬਾ ਜੇ ਮਾਂ ਬਾਪ ਨਹੀਂ ਦਿੱਤੇ, ਹਾਲਾਤ ਵੀ ਇੰਨੇ ਵਧੀਆ ਨਹੀਂ ਦਿੱਤੇ, ਉੱਤੋਂ ਰਿਸ਼ਤੇਦਾਰ ਵੀ ਤੁਸੀਂ ਆਂਦੇ ਕੋਈ ਬਾਤ ਨਹੀਂ ਪੁੱਛਦਾ, ਕੋਈ ਸਾਰ ਨਹੀਂ ਲੈਂਦਾ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਇਹੋ ਜਿਹੇ ਹਾਲਾਤ ਕਿਉਂ ਦਿੱਤੇ ਸਾਨੂੰ?
ਕਿਉਂਕਿ ਬਾਕੀ ਇਹ ਤੁਹਾਨੂੰ ਪਤਾ ਜਦੋਂ ਹਾਲਾਤ ਜਦੋਂ ਇਹੋ ਜਿਹੇ ਤੇ ਆਉਂਦੇ ਆ ਨਾ, ਬੜਾ ਔਖਾ ਹੋ ਜਾਂਦਾ ਰਹਿਣਾ ਸਹਿਣਾ, ਬਹੁਤ ਹੀ ਔਖੀ ਜਿਹੜੀ ਇਹ ਜ਼ਿੰਦਗੀ ਹੈ। ਮੈਨੂੰ ਪਤਾ ਜਾਂ ਮੇਰਾ ਮਨ ਜਾਣਦਾ ਮੈਂ ਕਿਸ ਤਰ੍ਹਾਂ ਕੱਟ ਰਿਹਾ, ਕਿਸ ਤਰ੍ਹਾਂ ਰਹਿ ਰਿਹਾ।
ਚਲੋ ਕੋਈ ਨਾ ਬਾਈ, ਤੇਰੇ ਸੁਪਨੇ ਜ਼ਰੂਰ ਜਲਦੀ ਪੂਰੇ ਹੋਣ। ਤਾਂ ਇਹ ਲਵ ਜੰਡਿਆਲਾ ਹੈ ਜਿਹੜਾ ਕਿ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਜੰਡਿਆਲੇ ਦਾ ਰਹਿਣ ਵਾਲਾ ਹੈ। ਹਾਲਾਤ ਤੁਹਾਡੇ ਸਾਹਮਣੇ ਹੈ, ਤਸਵੀਰਾਂ ਬੋਲਦੀਆਂ ਨੇ। ਇੰਨੇ ਵਧੀਆ ਹਾਲਾਤ ਨਹੀਂ ਹੈ, ਝੌਂਪੜੀ ਦੇ ਵਿੱਚ ਰਹਿਣ ਨੂੰ ਮਜਬੂਰ ਹੈ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਹਾਲਾਤ ਜਿਹੜੇ ਸੀ ਹੋਰ ਵੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ।
ਤਾਂ ਹੁਣ ਮਜਬੂਰੀਆਂ ਇੰਨੀਆਂ ਨੇ, ਆਪਣੇ ਸੁਪਨੇ ਵੀ ਪੂਰੇ ਕਰਨੇ ਨੇ, ਰੋਟੀ ਵੀ ਬਣਾਉਣੀ ਪੈਂਦੀ ਹੈ ਅਤੇ ਹਾਲਾਤਾਂ ਨਾਲ ਵੀ ਲੜਨਾ ਪੈਂਦਾ ਹੈ। ਤਾਂ ਇਸ ਦੇ ਹਾਲਾਤ ਸਵਾਰਨ ਵਾਸਤੇ ਬਹੁਤ ਮਿਹਨਤ ਦੀ ਵੀ ਲੋੜ ਹੈ ਅਤੇ ਰਿਆਜ਼ ਦੀ ਵੀ ਲੋੜ ਹੈ, ਪਰ ਸਾਰੀਆਂ ਚੀਜ਼ਾਂ ਪਾਉਣ ਵਾਸਤੇ ਸੁਪਨੇ ਲੈਣੇ ਪੈਂਦੇ ਨੇ ਤੇ ਸੁਪਨੇ ਜਿਹੜੇ ਨੇ ਤਾਂ ਹੀ ਪੂਰੇ ਹੁੰਦੇ ਨੇ ਜੇ ਮਿਹਨਤ ਪੱਲੇ ਹੋਵੇ। ਤਾਂ ਫਿਰ ਵੀ ਅਪੀਲ ਲਾਈ ਹੈ ਦਾਨੀ ਸੱਜਣਾ ਨੂੰ ਜਾਂ ਉਹਨਾਂ ਰੱਬੀ ਰੂਹਾਂ ਨੂੰ ਜਿਹੜੇ ਇਸ ਬਾਈ ਦੀ ਆਵਾਜ਼ ਸੁਣਨ ਅਤੇ ਇਸ ਦੇ ਹੁਨਰ ਦਾ ਮੁੱਲ ਪਾਉਣ। ਉਮੀਦ ਹੈ ਕਿ ਜਿਵੇਂ ਤੁਸੀਂ ਪਹਿਲਾਂ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ ਜਾਂ ਲੋੜਵੰਦ ਪਰਿਵਾਰਾਂ ਦੀ ਬਾਂਹ ਫੜ ਲੈਂਦੇ ਹੋ, ਇਸ ਬਾਈ ਦਾ ਵੀ ਜ਼ਰੂਰ ਸਹਾਰਾ ਬਣੋਗੇ ਅਤੇ ਇਹਦੇ ਹਾਲਾਤ ਸੁਧਾਰਨ ਵਿੱਚ ਮਦਦ ਕਰੋਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।